ਮਿਲਾਵਟਖੋਰਾਂ ਪਿੱਛੇ ਹੱਥ ਧੋ ਕੇ ਪਏ ਧਾਕੜ ਅਫ਼ਸਰ dr lakhbir singh ਨੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲੈ ਲਈ ਹੈ। ਜੀ ਹਾਂ, dr lakhbir singh ਨੇ ਆਪਣੀ ਫੂਡ ਸੇਫਟੀ ਟੀਮ ਦੇ ਨਾਲ ਅਚਨਚੇਤ ਚੈਕਿੰਗ ਕਰਕੇ ਕਾਫੀ ਚਰਚਾ ਹਾਸਲ ਕੀਤੀ ਸੀ। ਜੀ ਹਾਂ, ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਸੀ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਿਆਂ ਨੂੰ ਖੂਬ ਝਾੜ ਪਾਉਂਦੇ ਹੋਏ ਨਜ਼ਰ ਵੀ ਆਉਂਦੇ ਸੀ। ਜੀ ਹਾਂ, ਉਹਨਾਂ ਦੀਆਂ ਵੀਡੀਓਜ਼ ਕਾਫੀ ਵਾਇਰਲ ਹੋਈਆਂ ਸੀ। ਉਧਰ ਹੀ ਹੁਣ ਜਦੋਂ ਉਹਨਾਂ ਨੇ ਰਿਟਾਇਰਮੈਂਟ ਲਈ ਹੈ ਤਾਂ ਕਿਆਸ ਲਗਾਏ ਜਾ ਰਹੇ ਨੇ ਕਿ ਉਹ ਸਿਆਸਤ ਦੇ ਵਿੱਚ ਆ ਜਾਣਗੇ ਤੇ ਚੋਣਾਂ ਲੜਨਗੇ। ਹੁਣ ਇਸ ਮਾਮਲੇ ਦੇ ਵਿੱਚ ਗਿਆਨੀ ਬੂਟਾ ਸਿੰਘ ਨੇ ਆਪਣੇ ਵਿਚਾਰ ਰੱਖੇ ਨੇ ਤੇ ਉਹਨਾਂ ਨੇ ਕਾਫੀ ਗੱਲਾਂ ਅੱਗੇ ਰੱਖੀਆਂ, ਜਿਵੇਂ ਉਹਨਾਂ ਕਿਹਾ ਕਿ dr lakhvir singh ਲੋਕ ਸਭਾ ਚੋਣ ਲੜਨ ਜਾ ਰਹੇ ਨੇ। ਜੀ ਹਾਂ, ਚੋਣ ਲੜਨ ਦੀ ਗੱਲ ਅੱਗੇ ਰੱਖਦੇ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਅੱਗੇ ਰੱਖੀਆਂ, ਜਿਵੇਂ ਉਹਨਾਂ ਦੀ ਅਚਨਚੇਤ ਚੈਕਿੰਗ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ dr lakhvir singh ਨੇ ਕਿਤੇ ਵੀ ਤਗੜੇ ਹੋਟਲ ਜਾਂ ਕਾਰੋਬਾਰੀ ਕੋਲ ਤਾਂ ਰੇਡ ਮਾਰੀ ਨਹੀਂ। ਇਹਨਾਂ ਵੱਲੋਂ ਆਮ ਤੇ ਗਰੀਬ ਲੋਕਾਂ ਦੇ ਰੇਹੜੀਆਂ ਤੇ ਜਾਂ ਹੋਟਲਾਂ ਤੇ ਹੀ ਛਾਪੇ ਮਾਰੇ ਗਏ ਤੇ ਉੱਥੋਂ ਦੀਆਂ ਵੀਡੀਓ ਪਾ ਪਾ ਕੇ ਆਪਣੇ ਆਪ ਨੂੰ ਹਾਈਲਾਈਟ ਕਰ ਲਿਆ ਤੇ ਆਪਣੇ ਆਪ ਨੂੰ ਦੁਨੀਆ ਦੇ ਵਿੱਚ ਹਰਮਨ ਪਿਆਰਾ ਕਰਨ ਦੇ ਲਈ ਇਹਨਾਂ ਨੇ ਭਾਵੁਕ ਗੱਲਾਂ ਕੀਤੀਆਂ। ਇਹ ਸਭ ਸ਼ਬਦ ਨੇ ਗਿਆਨੀ ਬੂਟਾ ਸਿੰਘ ਦੇ। ਗਿਆਨੀ ਬੂਟਾ ਸਿੰਘ ਨੇ ਕਿਹਾ ਕਿ ਇਹ ਹੁਣ ਐਮਪੀ ਬਣਨਾ ਚਾਹੁੰਦੇ ਨੇ। ਐਮਪੀ ਬਣਨ ਨੂੰ ਲੈ ਕੇ ਉਹਨਾਂ ਨੇ ਕਾਫੀ ਸਵਾਲ ਵੀ ਇਹਨਾਂ ਅੱਗੇ ਰੱਖੇ ਕਿ ਚੋਣਾਂ ਲੜਨ ਨੂੰ ਲੈ ਕੇ ਗਿਆਨੀ ਬੂਟਾ ਸਿੰਘ ਨੇ dr lakhbir singh ਅੱਗੇ ਕਾਫੀ ਸਵਾਲ ਰੱਖੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਤੱਕ ਕਹਿ ਦਿੱਤਾ ਕਿ ਇਹਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ। ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਇਆ ਜਾਂਦਾ ਹੈ, ਅੱਜ ਮੈਂ ਤੁਹਾਡੇ ਨਾਲ ਇਹ ਗੱਲਬਾਤ ਕਰਨੀ ਹੈ। ਥੋੜ੍ਹਾ ਜਿਹਾ ਧਿਆਨ ਦੇ ਨਾਲ ਜਿਹੜੀ ਮੈਂ ਗੱਲਬਾਤ ਕਰਨੀ ਹੈ ਉਹਨੂੰ ਵਾਚਣ ਦੀ ਕੋਸ਼ਿਸ਼ ਕਰਿਓ ਔਰ ਫਿਰ ਤੁਸੀਂ ਆਪਣੀ ਜਿਹੜੀ ਰਾਏ ਹੈਗੀ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Doctor Lakhvir Singh food supply inspector ਸੀ, ਅੱਜ ਉਹਨਾਂ ਨੇ ਰਿਟਾਇਰਮੈਂਟ ਲਈ ਹੈ। ਰਿਟਾਇਰਮੈਂਟ ਜਦੋਂ ਲਈ, ਉੱਥੇ ਫੰਕਸ਼ਨ ਰੱਖਿਆ ਗਿਆ, ਮੀਡੀਆ ਆਉਂਦਾ ਅਤੇ ਨਾਲ ਹੀ ਕਿਆਸ ਰਾਈਆਂ ਸ਼ੁਰੂ ਹੋ ਗਈਆਂ ਕਿ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜੋਗੇ। ਜਾਣੀ ਕਿ ਕਿਤੇ ਨਾ ਕਿਤੇ ਇਹ ਜੱਜਮੈਂਟ ਹੋ ਜਾਂਦੀ ਹੈ ਕਿ ਇਹ ਪਲੰਟਡ ਲੋਕ ਨੇ। ਪਹਿਲਾਂ ਇਸ ਬੰਦੇ ਨੇ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ, ਹਾਈਲਾਈਟ ਹੋਣ ਵਾਸਤੇ ਕਿਤੇ ਕੋਈ ਰੋਡ 'ਤੇ ਭਈਆ ਰੇਹੜੀ ਲਾਈ ਖੜ੍ਹਾ ਸੀ, ਉਹਨੂੰ ਬੜੇ ਜ਼ਬਰਦਸਤ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕੀਤੀ, ਤੇਰੀ ਜਿਹੜੀ ਆ ਬਰਫ਼ ਹੈਗੀ ਆ, ਤੇਰੇ ਜਿਹੜੇ ਆ ਫਰੂਟ ਹੈਗੇ ਆ, ਇਹ ਲੋਕਾਂ ਲਈ ਜ਼ਹਿਰ ਹੈ, ਫਲਾਨਾ ਧਮਕਾ, ਬੜਾ ਕੁਛ ਕਿਹਾ। ਕਿਸੇ ਆਮ ਨੋਰਮਲ ਜਿਹੇ ਹੋਟਲ ਵਿੱਚ ਗਏ, ਉੱਥੇ ਆਹ ਪਨੀਰ ਨਕਲੀ ਹੈ, ਆਹ ਖੋਆ ਨਕਲੀ ਹੈ, ਇਹ ਖਬਰਾਂ ਬੜੀਆਂ ਵਾਇਰਲ ਹੋਈਆਂ। ਮੈਂ ਬਹੁਤ ਕੁਝ ਜਿਹੜੀਆਂ ਨੇ ਵੀਡੀਓ ਵਾਇਰਲ ਹੋਈਆਂ ਦੇਖਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਇੱਕ ਵੀ ਉਹ ਹੋਟਲ ਨਹੀਂ ਹੈਗਾ ਜਿੱਥੇ ਕਰੋੜਾਂ ਰੁਪਈਆਂ ਦੀ ਸੇਲ ਹੁੰਦੀ ਹੋਵੇ। ਜਾਣੀ ਕਿ ਤਕੜੇ ਹੋਟਲ ਵਿੱਚ ਤਕੜੇ ਵਪਾਰੀ ਦੇ ਕੋਲ, ਕਾਰੋਬਾਰੀ ਦੇ ਕੋਲ ਬਿਲਕੁਲ ਇਹ ਗਏ ਨਹੀਂ। ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ, ਹਾਈਲਾਈਟ ਕਰਨ ਵਾਸਤੇ ਬਸ ਜਿਹੜੇ ਆਮ ਗਰੀਬ ਵਰਗ ਦੇ ਹੋਟਲ ਕਰਮਚਾਰੀ ਸੀ, ਹੋਟਲ ਦੇ ਵਿੱਚ ਕੰਮ ਕਰਨ ਵਾਲੇ ਜਾਂ ਕੋਈ ਆਮ ਹਲਵਾਈ ਦੁਕਾਨ 'ਤੇ ਗਏ, ਉੱਥੇ ਵੀਡੀਓ ਪਾ ਪਾ ਕੇ ਆਪਣੇ ਆਪ ਨੂੰ ਹਾਈਲਾਈਟ ਕਰ ਲਿਆ। ਅਤੇ ਹੁਣ ਜਿਹੜੀ ਗੱਲਬਾਤ ਸਾਹਮਣੇ ਆਈ ਹੈ ਰਿਟਾਇਰਮੈਂਟ ਤੋਂ ਬਾਅਦ, ਅਤੇ ਉਹ ਹੈਗੀ ਹੈ ਕਿ ਲੋਕ ਸਭਾ ਦੀ ਇਲੈਕਸ਼ਨ ਲੜਨ ਦੀ ਤਿਆਰੀ। ਮੈਂ ਇੱਕ ਬੇਨਤੀ ਕਰਨੀ ਹੈ, ਇਹ ਉਹ ਲੋਕ ਨੇ, ਪਹਿਲਾਂ ਤਾਂ ਇਹ ਅਰਦਾਸਾਂ ਕਰਦੇ ਨੇ ਕਿ ਸਾਨੂੰ ਸਰਕਾਰੀ ਜੋਬ ਮਿਲੇ, ਸਰਕਾਰੀ ਨੌਕਰੀ ਮਿਲੇ, ਅਤੇ ਇਹ ਆਪ ਕਹਿੰਦੇ ਰਹੇ, ਕਹਿੰਦੇ ਤਿੰਨ ਲੱਖ ਰੁਪਈਆ ਮੇਰੀ ਤਨਖਾਹ ਹੈ, ਦਸ ਹਜ਼ਾਰ ਕਹਿੰਦੇ ਦਿਹਾੜੀ ਹੈ ਸਾਡੀ। ਬੜਾ ਕੁਝ ਆਪਣੇ ਆਪ ਨੂੰ ਦੁਨੀਆ ਦੇ ਵਿੱਚ ਹਰਮਨ ਪਿਆਰੇ ਹੋਣ ਵਾਸਤੇ ਇਹ ਅਫਵਾਹਾਂ ਫੈਲਾਈਆਂ ਗਈਆਂ। ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹ ਛੇਤੀ ਨਾ ਕਿਤੇ ਗੁੰਮਰਾਹ ਹੋ ਜਾਂਦੇ ਆ। ਜਦੋਂ ਹੁਣ ਇਹੋ ਜਿਹੀਆਂ ਭਾਵੁਕ ਗੱਲਾਂ ਸੁਣੀਆਂ ਕਿ ਲੋਕਾਂ ਨੂੰ ਜ਼ਹਿਰ ਤੋਂ ਬਚਾਇਆ ਜੀ, ਡਾਕਟਰ ਸਾਹਿਬ ਨੇ ਸੰਚੇਤ ਕੀਤਾ ਜੀ, ਤੁਸੀਂ ਮਠਿਆਈਆਂ ਨਾ ਖਾਓ ਦੀਵਾਲੀ 'ਤੇ, ਬੜਾ ਕੁਝ ਉੱਥੇ ਜਾਣੀ ਕਿ ਆਪਣੇ ਆਪ ਨੂੰ ਇਹ ਹਰਮਨ ਪਿਆਰਾ ਲੋਕਾਂ ਵਿੱਚ ਹੋਣ ਵਾਸਤੇ ਕੀਤਾ ਗਿਆ। ਅਤੇ ਹੁਣ ਹੁਣ ਸਿੱਧੇ ਤੌਰ 'ਤੇ ਪਤਾ ਲੱਗ ਗਿਆ ਕਿ ਲੋਕ ਸਭਾ ਦੀ ਇਲੈਕਸ਼ਨ ਲੜਨੀ ਹੈ ਅਤੇ ਐਮ ਪੀ ਬਣ ਕੇ ਹੁਣ ਲੋਕਾਂ ਦੀ ਸੇਵਾ ਕਰਨੀ ਹੈ। ਹੁਣ ਇਹ ਫਾਰਮੂਲਾ ਤਿਆਰ ਕਰ ਲਿਆ। ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਲੀਡਰ ਨੇ, ਉਹਨਾਂ ਦੇ ਵਿੱਚ ਬਹੁਤੇ ਡੀ ਸੀ ਨੇ ਜਾਂ ਐਸ ਐਸ ਪੀ ਜਾਂ ਬਹੁਤੇ ਡਾਕਟਰ ਨੇ। ਜਿਵੇਂ ਮਾਨਸਾ ਵਾਲਾ ਡਾਕਟਰ ਫੜਿਆ ਸੀ ਆਮ ਆਦਮੀ ਪਾਰਟੀ ਦਾ, ਤਕਰੀਬਨ ਥੋੜ੍ਹੇ ਚਿਰ ਬਾਅਦ ਹੀ ਪਟਾਕਾ ਪੈ ਗਿਆ ਸੀ ਕਿ ਭਗਵੰਤ ਮਾਨ ਨੇ ਡਾਕਟਰ ਫੜ ਲਿਆ ਰਿਸ਼ਵਤ ਲੈਂਦਾ, ਇਹ ਸਭ ਕੁਝ ਸਾਹਮਣੇ ਆ ਗਿਆ ਸੀ। ਹੁਣ ਸਮਝ ਨਹੀਂ ਆਉਂਦੀ ਵੀ ਰਿਟਾਇਰਮੈਂਟ ਤੁਸੀਂ ਕਿਹਦੇ ਕਹਿਣ 'ਤੇ ਲਈ ਹੈ। ਇਹ ਤਾਂ ਲੋਕਾਂ ਨੇ ਵੇਖਣਾ ਨਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਜ਼ਿਆਦਾਤਰ ਜਿਹੜੇ ਇਹ ਪੜ੍ਹੇ ਲਿਖੇ ਲੋਕ ਰਿਟਾਇਰਮੈਂਟਾਂ ਲੈ ਕੇ ਰਾਜਨੀਤੀ ਵਿੱਚ ਆਉਂਦੇ ਨੇ ਅਤੇ ਹੁਣ ਲੋਕਾਂ ਨੂੰ ਕਿੱਦਾਂ ਲੁੱਟਣਗੇ। ਖਾਸ ਕਰਕੇ ਜਦੋਂ ਮੈਂ ਇਹੋ ਜਿਹੀ ਗੱਲਬਾਤ ਕਰਦਾ, ਬਹੁਤੇ ਲੋਕ ਗਾਲਾਂ ਹੀ ਕੱਢਦੇ ਹੁੰਦੇ ਆ ਕਮੈਂਟਾਂ ਦੇ ਵਿੱਚ, ਪਰ ਜਿਹੜੀ ਸੱਚਾਈ ਹੁੰਦੀ ਆ ਥੋੜ੍ਹਾ ਜਿਹਾ ਉਹਨੂੰ ਯਾਰ ਤੋਲ ਮਾਪ ਲਿਆ ਕਰੋ, ਘੋਖ ਲਿਆ ਕਰੋ ਵੀ ਗੱਲ ਕਿੱਧਰ ਨੂੰ ਜਾ ਰਹੀ ਹੈ। ਸਵਾਲ ਇਹ ਹੈ, dr lakhbir singh ਨੇ ਜੇ ਰਿਟਾਇਰਮੈਂਟ ਲਈ ਹੈ, ਜਿਹੜੀ ਤਾਂ ਤੱਕ ਜਾਣੀ ਜਾਣੀ ਹੈ, ਕਿਉਂਕਿ ਮੀਡੀਆ ਮੇਰੀਆਂ ਵੀਡੀਓ ਵਾਇਰਲ ਕਰਦਾ, ਸਵਾਲ ਮੀਡੀਆ ਵਾਲੇ ਵੀ ਕਰਨਗੇ। ਸਵਾਲ ਇਹ ਹੈ, ਜੇ ਤੂੰ ਰਾਜਨੀਤੀ ਵਿੱਚ ਨਹੀਂ ਆਉਣਾ ਜਾਂ ਇਸ ਗੱਲ ਦਾ ਤੈਨੂੰ ਦੁੱਖ ਲੱਗੇ, ਫਿਰ ਥੋੜ੍ਹੀ ਜਿਹੀ ਵੇਟ ਕਰ, ਰਿਟਾਇਰਮੈਂਟ ਹਜੇ ਲੈਣੀ ਨਹੀਂ ਸੀ, ਫਿਰ ਪਤਾ ਲੱਗੂ ਸੇਵਾ ਕੀ ਹੁੰਦੀ ਹੈ। ਇਹ ਸੇਵਾ ਨਹੀਂ, ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਇਆ।
ਲੋਕਾਂ ਨੂੰ ਬੇਵਕੂਫ ਬਣਾ ਕੇ ਹੁਣ ਪਤਾ ਹੀ ਹੈ ਵੀ ਕੋਈ ਨਾ ਕੋਈ ਪਾਰਟੀ ਨੇ ਹੱਥ ਪਾ ਲੈਣਾ ਤੇ ਹਰਮਨ ਪਿਆਰੇ ਡਾਕਟਰ ਸਾਹਿਬ ਹੋ ਚੁੱਕੇ ਹੈ, ਤੇ ਫਿਰ ਜਦੋਂ ਐਮ ਪੀ ਦੀ ਇਲੈਕਸ਼ਨ ਜਿੱਤ ਗਏ ਫਿਰ ਮਿਨਿਸਟਰੀ ਵੀ ਪੱਕੀ ਹੈ, ਕਿਤੇ ਨਾ ਕਿਤੇ ਮਿਲ ਜਾਣੀ ਹੈ। ਜਾਣੀ ਕਿ ਸਾਡੇ ਪੰਜਾਬ ਨੂੰ ਬਚਣ ਵਾਸਤੇ ਜੇ ਲੋੜ ਹੈ ਤਾਂ ਇਹੋ ਜਿਹੇ ਲੋਕਾਂ ਤੋਂ ਹੈ ਜਿਹੜੇ ਬੰਦੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਵਾਂਗੇ। ਜਾਣੀ ਕਿ ਆਹ ਦੋ ਚਾਰ ਮਹੀਨਿਆਂ ਵਿੱਚ ਕਰਕੇ ਵੀਡੀਓ ਵਾਇਰਲ ਤੇ ਹੁਣ ਆਪਣੀ ਇਮੇਜ ਇਹੋ ਜਿਹੀ ਬਣਾ ਲਈ ਕਿ ਹੁਣ ਲੋਕ ਕਹਿਣ ਵੀ ਹਾਂ dr lakhbir singh ਹੀ ਹੈ ਜਿਹੜਾ ਪੰਜਾਬ ਨੂੰ ਰੰਗਲਾ ਬਣਾਊ। ਇਹ ਬੇਵਕੂਫੀ ਹੈ ਸਾਡੇ ਲੋਕਾਂ ਦੀ ਵੀ, ਜਿਹੜੇ ਬੰਦੇ ਇਹੋ ਜਿਹੇ ਲੋਕਾਂ ਨੂੰ ਮੂੰਹ ਲਾਉਣਗੇ ਆਪਣੇ ਸਿਰ 'ਤੇ ਬਹਾਉਣਗੇ। ਇਹ ਕੌੜਾ ਸੱਚ ਹੈ। ਜਿੰਨੀਆਂ ਵੀ ਵੀਡੀਓ ਵਾਇਰਲ ਕੀਤੀਆਂ ਤੇ ਜਿੱਥੇ ਵੀ ਛਾਪਾ ਮਾਰਿਆ ਉਹਨਾਂ ਨੇ, ਉੱਥੇ ਮੀਡੀਆ ਨਾਲ ਹੁੰਦਾ ਸੀ। ਉਹ ਪਤਾ ਲੱਗ ਗਿਆ ਕਿ ਲੋਕਾਂ ਨੂੰ ਪਤਾ ਲੱਗੇ ਕਿ dr lakhbir singh ਹੈ, ਨਾਲ ਲਾਤਾ ਧਾਕੜ ਆਫੀਸਰ। ਜਾਣੀ ਕਿ ਜੇ ਕੋਈ ਘਲਾੜੀ ਲਾਈ ਬੈਠਾ ਸੀ ਰੋਡ ਤੇ, ਉਦੋਂ ਜਾ ਕੇ ਕਿਹਾ ਤੂੰ ਖੰਡ ਪਾਈ ਜਾਂਦਾ, ਤੂੰ ਲੋਕਾਂ ਨਾਲ ਫਰਾਡ ਕਰੀ ਜਾਂਦਾ, ਤੂੰ ਲੋਕਾਂ ਨੂੰ ਜ਼ਹਿਰ ਦੇਈ ਜਾਂਦਾ। ਬਸ ਇਹੋ ਜਿਹੀਆਂ ਵੀਡੀਓ ਵਾਇਰਲ ਕਰਤੀਆਂ ਤੇ ਲੋਕਾਂ ਤੱਕ ਗੱਲ ਪਹੁੰਚ ਗਈ। ਤੇ ਹੁਣ ਜਿਹੜੀ ਅੱਜ ਰਿਟਾਇਰਮੈਂਟ ਤੇ ਸਟੇਟਮੈਂਟ ਆਈ ਹੈ, ਕਿਆਸ ਰਾਈਆਂ ਲੋਕਾਂ ਦੀਆਂ ਵੀ ਹੈਗੀਆਂ ਨੇ ਤੇ ਮੀਡੀਆ ਨੇ ਵੀ ਸਵਾਲ ਕਰਤੇ ਕਿ ਰਾਜਨੀਤੀ ਵਿੱਚ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਜਾਣੀ ਕਿ ਇਹ ਲੋਕ ਉਹ ਨੇ ਜਿਹੜੇ ਇਹ ਕਹਿ ਲਏ, ਜਿਵੇਂ ਫਰੀਦ ਸਾਹਿਬ ਕਹਿੰਦੇ ਨੇ ਜਿਹੜੀਆਂ ਗੰਦਲਾਂ ਨੇ ਨਾ, ਉਹ ਕਹਿੰਦੇ ਵਿੱਚੋਂ ਤਾਂ ਜ਼ਹਿਰ ਨੇ ਤੇ ਉੱਪਰੋਂ ਖੰਡ ਦੇ ਨਾਲ ਲਵੇੜੀਆਂ ਹੋਈਆਂ ਨੇ। ਸੱਚਾਈ ਹੈ ਇਹ, ਅੰਦਰ ਕੁਝ ਹੋਰ ਬਾਹਰ ਕੁਝ ਹੋਰ, ਤੇ ਸਭ ਕੁਝ ਹੁਣ ਜਿਵੇਂ ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ। ਹੁਣ ਇਲੈਕਸ਼ਨ ਲੜਨ ਦੀ ਜਿਹੜੀ ਤਿਆਰੀ ਸੀ ਚਾਰ ਪੰਜ ਮਹੀਨੇ ਪਹਿਲਾਂ ਹੋ ਚੁੱਕੀ ਸੀ, ਤੇ ਹੁਣ ਲੋਕਾਂ ਨੇ ਸਮਝਣਾ ਵੀ ਸਾਨੂੰ ਇਹੋ ਜਿਹੇ ਲੋਕਾਂ ਦੀ ਲੋੜ ਹੈ ਜਿਹੜੇ ਬੰਦੇ ਸਾਨੂੰ ਬੇਵਕੂਫ ਬਣਾਉਣਗੇ। ਤੇ ਜਿਹੜੇ ਹੋਟਲਾਂ ਦੇ ਵਿੱਚ ਹਲਵਾਈਆਂ ਦੇ ਜਾ ਕੇ ਉੱਪਰ ਇਹਨਾਂ ਨੇ ਧਾਕੜਪਣਾ ਕੀਤਾ, ਤੇ ਉਹਨਾਂ ਤੋਂ ਚਲੋ ਇਹ ਤਾਂ ਆਪਾਂ ਮੰਨ ਲੈਂਦੇ ਹਾਂ ਕਿ ਥੋੜ੍ਹਾ ਬਹੁਤਾ ਕੋਸ਼ਿਸ਼ ਕੀਤੀ, ਪਰ ਮੈਂ ਗਿਣਤੀ ਦੇ ਮੁਤਾਬਕ ਤੁਹਾਨੂੰ ਹੋਟਲ ਗਿਣਾ ਦਿੰਦਾ, ਉਹ ਵੱਡੇ ਜਿਹੜੇ ਹਲਵਾਈ ਨੇ ਉਹਨਾਂ ਦੀਆਂ ਸ਼ੋਪਾਂ ਗਿਣਾ ਦਿੰਦਾ ਵੀ ਉੱਥੇ ਜਾ ਕੇ ਤੁਸੀਂ ਛਾਪਾ ਮਾਰਿਆ ਤੁਸੀਂ ਜਾ ਕੇ? ਬਿਲਕੁਲ ਨਹੀਂ, ਕਦੇ ਨਹੀਂ ਹੋਇਆ। ਤੇ ਹੁਣ ਬਸ ਤਿਆਰੀ ਹੈ ਕਿ ਐਮ ਪੀ ਬਣ ਕੇ ਤੇ ਮਿਨਿਸਟਰੀ ਲੈ ਲੈਣੀ ਹੈ, ਤੇ ਫਿਰ ਜਿਹੜੇ ਵੱਡੇ ਹੋਟਲਾਂ ਵਾਲੇ ਹੋਣਗੇ ਤੇ ਉਹਨਾਂ ਦੇ ਕੋਲੋਂ ਕਰੋੜਾਂ ਰੁਪਈਆ ਕਿੱਦਾਂ ਲੈਣਾ। ਜਾਣੀ ਕਿ ਇਹ ਬੇਵਕੂਫ ਸਾਡੇ ਲੋਕਾਂ ਨੂੰ ਵਾਰ-ਵਾਰ ਇਹ ਪੜ੍ਹੇ ਲਿਖੇ ਜ਼ਿਆਦਾ ਲੋਕ ਬਣਾ ਰਹੇ ਆ। ਹਾਲਾਂਕਿ ਜਿਹੜੇ ਡਾਕਟਰ ਸਾਡੇ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਆਪਾਂ ਰਿਸਪੈਕਟ ਕਰਦੇ ਆ ਉਹਨਾਂ ਦੀ, ਪਰ ਜਦੋਂ ਇਹੋ ਜਿਹੀ ਗੱਲਬਾਤ ਸੁਣਦੇ ਆ ਕਿ ਹੁਣ ਰਾਜਨੀਤੀ ਵਿੱਚ ਆਉਣ ਦੀ ਤਿਆਰੀ ਹੈ, ਇਹਦਾ ਮਤਲਬ ਪਹਿਲਾਂ ਇਹੀ ਸੀ ਕਿ ਦਿਲੋਂ ਕੰਮ ਨਹੀਂ ਕੋਈ ਕੀਤਾ, ਕਿਸੇ ਨੂੰ ਦਿਲੋਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਸਲ ਵਿੱਚ ਉਹ ਪਰਪਸ ਸੀ ਕਿ ਕਿਵੇਂ ਲੋਕਾਂ ਦੇ ਸਾਹਮਣੇ ਆਈਏ, ਲੋਕ ਹਰਮਨ ਪਿਆਰਾ ਕਹਿ ਦੇਣ, ਧਾਕੜ ਕਹਿ ਦੇਣ, ਫਿਰ ਰਾਜਨੀਤੀ ਵਿੱਚ ਉਤਰਨ ਵਾਸਤੇ ਬਸ ਸਾਨੂੰ ਇੱਕ ਪਲੇਟਫਾਰਮ ਮਿਲ ਜੇ, ਉਹ ਮਿਲ ਗਿਆ। ਸਾਡੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਕਿ ਇਹਨਾਂ ਲੋਕਾਂ ਤੋਂ ਬਚ ਜਾਓ।
ਇਹਨਾਂ ਲੋਕਾਂ ਤੋਂ ਬਚ ਜਾਓ। ਮੈਂ ਇੱਕ ਸਵਾਲ ਕਰਨਾ dr lakhbir singh ਨੂੰ, ਵੀਡੀਓ ਉਹਦੇ ਤੱਕ ਪਹੁੰਚ ਜਾਣੀ ਹੈ, ਵੀ ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨਾਲ ਇੰਨਾ ਹੀ ਪਿਆਰ ਹੈ, ਇੰਨੀ ਹਮਦਰਦੀ ਹੈ, ਫਿਰ ਇਲੈਕਸ਼ਨ ਹੋ ਜਾਣ ਦਿਓ, ਬਾਅਦ ਵਿੱਚ ਰਿਟਾਇਰਮੈਂਟ ਲਿਓ। ਤੇ ਹੁਣ ਰਿਟਾਇਰਮੈਂਟ ਲੈਣ ਤੋਂ ਭਾਵ ਹੀ ਇਹ ਹੈ ਕਿ ਹੁਣ ਜਿਹੜੀਆਂ ਤਿੰਨ ਚਾਰ ਪਾਰਟੀਆਂ ਹੈਗੀਆਂ ਨੇ, ਉਹਨਾਂ ਵੱਲੋਂ ਕੋਈ ਫੋਨ ਆਇਆ ਹੋਣਾ ਤੇ ਜਾਂ ਪਹਿਲਾਂ ਗਿਟਮਿਟ ਕਰ ਲਈ ਹੋਣੀ ਹੈ, ਕਿਉਂਕਿ ਲੋਕਾਂ ਦੇ ਵਿੱਚ ਹਰਮਨ ਪਿਆਰੇ ਹੋ ਚੁੱਕੇ ਆ ਤੇ ਸਾਡੇ ਲੋਕ ਭਾਵੁਕ ਹੋ ਕੇ ਹਾਂਜੀ ਡਾਕਟਰ ਸਾਹਿਬ ਨੇ ਸਾਨੂੰ ਜ਼ਹਿਰ ਤੋਂ ਬਚਾ ਲਿਆ, ਡਾਕਟਰ ਸਾਹਿਬ ਹੈਲਥ ਦੀ ਜ਼ਿਆਦਾ ਕੇਅਰ ਕਰਦੇ ਨੇ, ਧਿਆਨ ਦਿੰਦੇ ਨੇ, ਬਸ ਇਹ ਗੱਲਬਾਤ ਕਹਿ ਕੇ ਹਰਮਨ ਪਿਆਰੇ ਹੋ ਗਏ। ਤੇ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤੇ ਹੁਣ ਟਿਕਟ ਦੀ ਜ਼ਰੂਰਤ ਹੈ, ਟਿਕਟ ਮਿਲ ਹੀ ਜਾਣੀ ਹੈ, ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਉਹ ਚਾਹੁੰਦੀਆਂ ਹੁੰਦੀਆਂ ਨੇ ਵੀ ਕਿਹੜਾ ਬੰਦਾ ਫੇਮਸ ਹੈਗਾ, ਕਿਹੜੇ ਬੰਦੇ ਲੋਕ ਪਿੱਛੇ ਹੈਗੇ ਨੇ, ਉਹਨੂੰ ਟਿਕਟ ਮਿਲ ਹੀ ਜਾਂਦੀ ਹੁੰਦੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਇਹ ਜਿਹੜੇ ਬੁੱਕਲ ਦੇ ਸੱਪ ਸਾਡੇ ਅੰਦਰ ਬੈਠੇ ਨੇ ਨਾ, ਇਹਨਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਕੋਈ ਹਮਦਰਦੀ ਨਹੀਂ, ਕੋਈ ਪੰਜਾਬ ਨੂੰ ਰੰਗਲਾ ਨਹੀਂ ਬਣਾਉਣਾ। ਪਹਿਲਾਂ ਰੰਗਲਾ ਪੰਜਾਬ ਬਣਾਉਣ ਵਾਲੇ ਬਥੇਰੇ ਆਏ, ਮਹੀਨਾ ਨਹੀਂ ਕੱਟਿਆ, ਉਸੇ ਵਕਤ ਫੜੇ ਗਏ। ਤੇ ਹੁਣ ਇਹ ਡਾਕਟਰ ਲਖਬੀਰ ਨੇ ਵੀ ਇੱਦਾਂ ਹੀ ਕਰਨਾ। ਤੇ ਨਾਲ ਘਰ ਵਾਲੀ ਖੜ੍ਹੀ ਸੀ, ਕਹਿੰਦੀ ਮੈਂ ਤਾਂ ਅਰਦਾਸ ਕਰਦੀ ਹੁੰਦੀ ਸੀ ਜਦੋਂ ਘਰੋਂ ਜਾਂਦੇ ਸੀ ਕਿ ਵਾਪਸ ਆਉਣਗੇ ਕਿ ਨਹੀਂ ਆਉਣਗੇ, ਫਿਰ ਕਹਿੰਦੀ ਮੈਂ ਸ਼ੁਕਰ ਕਰਦੀ ਸੀ ਰੱਬ ਦਾ ਕਿ ਡਾਕਟਰ ਸਾਹਿਬ ਘਰੇ ਆ ਗਏ। ਪਰ ਜਿਹੜੀ ਹੁਣ ਆ ਬਿੱਲੀ ਥੈਲੀ ਥੈਲੇ ਤੋਂ ਬਿੱਲੀ ਬਾਹਰ ਆਈ ਹੈ, ਤਕਰੀਬਨ ਤਕਰੀਬਨ ਪੰਜਾਬ ਦੇ ਲੋਕਾਂ ਨੇ ਵੀ ਸਮਝ ਲੈਣਾ। ਇਹ ਗੱਲਾਂ ਕੌੜੀਆਂ ਨੇ, ਪਰ ਥੋੜ੍ਹਾ ਜਿਹਾ ਸਮਝ ਲਿਓ ਕਿ ਕਿਵੇਂ ਰਾਜਨੀਤੀ ਕਰਨ ਵਾਲੇ, ਕਿਵੇਂ ਬੰਦੇ ਅੰਦਰੋਂ ਅੰਦਰ ਘਾੜਤਾਂ ਘੜ ਕੇ ਲੋਕਾਂ ਦੇ ਵਿੱਚ ਫੇਮਸ ਆਪਣੇ ਆਪ ਨੂੰ ਕਰਕੇ ਕਿਵੇਂ ਸਾਡੇ ਸਿਰ 'ਤੇ ਬਹਿ ਕੇ ਬਾਅਦ ਦੇ ਵਿੱਚ ਇਹੀ ਡਾਕਟਰ ਨੂੰ ਤੁਸੀਂ ਦੇਖ ਲਿਓ, ਜਦੋਂ ਕਹਿਣਗੇ ਜੀ ਕਰੋੜ ਉਹ ਤੋਂ ਲੈ ਲਿਆ, ਕਰੋੜ ਉਹ ਤੋਂ ਲੈ ਲਿਆ, ਫਿਰ ਬਾਅਦ ਵਿੱਚ ਇਹ ਗੱਲਾਂ ਹੋਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.